ਤੇ ਲੋ ਜੀ ਫਰੈਂਡ, ਲਾਈਨਿੰਗ ਵਾਲੇ ਸੂਟ ਨੂੰ ਬਿਲਕੁਲ ਆਪਾਂ ਪੰਜ ਮਿੰਟਾਂ ਦੇ ਵਿੱਚ ਹੀ ਹੈ ਨਾ ਕੱਚਾ ਕਰ ਸਕਦੇ ਹਾਂ, ਦੇਖੋ ਇਸ ਗਮ ਦੇ ਨਾਲ, ਤੇ ਬਹੁਤ ਜ਼ਿਆਦਾ ਛੇਤੀ ਫਿਰ ਆਪਣਾ ਸੂਟ ਜਿਹੜਾ ਰੈਡੀ ਹੋ ਜਾਂਦਾ। ਇਹ ਹੈਗੀ ਆਪਣੇ ਕੋਲੇ ਬੀ ਸੈਵਨ ਥਾਊਜ਼ੈਂਡ ਵਾਲੀ ਇਹ ਜਿਹੜੀ ਗਮ ਹੈ, ਇਹਦਾ ਨਾਮ ਹੈ ਇਹ, ਤੇ ਇਹ ਮੈਨੂੰ ਮਾਰਕੀਟ ਦੇ ਵਿੱਚ ਸਿਰਫ ਪੰਜਾਹ ਰੁਪਏ ਦੀ ਮਿਲੀ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੱਪੜੇ ਨੂੰ ਹੈ ਨਾ ਵਿਛਾ ਲੈਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਿਛਾ ਕੇ ਤੇ ਉਸ ਦੇ ਉੱਤੇ ਆਪਾਂ ਨੇ ਲਾਈਨਿੰਗ ਵੀ ਆਪਣੀ ਸੈੱਟ ਕਰ ਲੈਣੀ ਹੈ। ਤੇ ਜਿਵੇਂ ਜਿਵੇਂ ਦੇਖੋ ਫਿਰ ਆਪਾਂ ਸਿਲਾਈ ਕਰਦੇ ਹਾਂ ਨਾ, ਜਿੰਨੇ ਜਿੰਨੇ ਮਾਰਜਨ 'ਤੇ ਉਨੇ ਉਨੇ ਮਾਰਜਨ 'ਤੇ ਆਪਾਂ ਇਹ ਜਿਹੜੀ ਹੈਗੀ ਹੈ ਗਮ ਆਪਾਂ ਲਗਾਉਂਦੇ ਜਾਵਾਂਗੇ। ਆਪਾਂ ਨੇ ਸਾਰੀ ਵੀ ਨਹੀਂ ਵੀ ਮਤਲਬ ਕਿ ਧੂਰ ਦੀ ਧੂਰ ਨਹੀਂ ਆਪਾਂ ਨੇ ਲਗਾਉਣੀ ਹੈਗੀ, ਥੋੜ੍ਹੀ ਥੋੜ੍ਹੀ ਆਪਾਂ ਜਗ੍ਹਾ ਛੱਡ ਕੇ ਲਗਾ ਸਕਦੇ ਹਾਂ, ਜਿਵੇਂ ਕਿ ਤਿੰਨ ਤਿੰਨ ਚਾਰ ਚਾਰ ਇੰਚ ਛੱਡ ਕੇ ਵੀ, ਠੀਕ ਹੈ ਜੀ, ਐਵੇਂ ਆਪਾਂ ਲਗਾ ਸਕਦੇ ਹਾਂ। ਤੇ ਫਿਰ ਹੱਥ ਨਾਲ ਆਪਾਂ ਨੇ ਐਵੇਂ ਦੱਬਦੇ ਜਾਣਾ ਇਹਨੂੰ, ਬਿਲਕੁਲ ਐਨ ਆਸਾਨੀ ਨਾਲ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਇਹ ਸੁੱਕੀ ਵੀ ਜਾਂਦੀ ਹੈ। ਕੋਈ ਇਹਨੂੰ ਝੰਜਟ ਜਿਹੀ ਨਹੀਂ ਹੈਗੇ ਵੀ ਕਾਫੀ ਦੇਰ ਇਹਨੂੰ ਵੀ ਆਪਾਂ ਨੂੰ ਰੱਖਣਾ ਪਊਗਾ ਸੂਟ ਹੈ ਨਾ ਵੀ ਸੁੱਕਣ ਲਈ, ਨਾਲ ਦੀ ਨਾਲ ਇਹ ਸੁੱਕੀ ਵੀ ਜਾਂਦੀ ਹੈ। ਇਸ ਕਰਕੇ ਤੁਸੀਂ ਹੈ ਨਾ ਜਿੱਥੇ ਜਿੱਥੇ ਲਗਾਉਣੀ ਉੱਥੇ ਉੱਥੇ ਇਹਨੂੰ ਲਗਾਇਓ। ਤੇ ਜਿਵੇਂ ਕਿ ਆਪਣੇ ਚਾਕਾਂ 'ਤੇ ਹੋ ਗਏ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਜਿਵੇਂ ਸਾਈਡ ਸਿਲਾਈ 'ਤੇ ਦੇਖੋ ਮੈਂਨੇ ਲਗਾਈ ਹੈ, ਹੈ ਨਾ, ਸਾਈਡਾਂ 'ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਇੱਥੇ ਲਗਾਉਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜਾ ਤੀਰਾ ਹੋ ਗਿਆ ਤੀਰੇ 'ਤੇ ਲਗਾਵਾਂਗੇ, ਫਿਰ ਆਪਾਂ ਆਰਮ ਹੋਲ 'ਤੇ ਲਗਾਵਾਂਗੇ ਤੇ ਹੱਥ ਨਾਲ ਆਪਾਂ ਐਵੇਂ ਸੈੱਟ ਕਰਦੇ ਜਾਵਾਂਗੇ, ਲਾਈਨਿੰਗ ਨੂੰ ਦੱਬਦੇ ਜਾਵਾਂਗੇ ਤਾਂ ਕਿ ਆਪਣਾ ਜਿਹੜੀ ਹੈਗੀ ਹੈ ਲਾਈਨਿੰਗ ਵੀ ਚੰਗੀ ਤਰ੍ਹਾਂ ਪੇਸਟ ਹੋ ਜੇ, ਚਿਪ ਜਾਵੇ, ਠੀਕ ਹੈ ਜੀ। ਤੇ ਤੀਰੇ 'ਤੇ ਆਪਾਂ ਇੰਝ ਕਰਕੇ ਲਗਾਵਾਂਗੇ ਬਈ ਜਿਵੇਂ ਜਿਵੇਂ ਜਿੱਥੇ ਜਿੱਥੇ ਆਪਾਂ ਦੇਖੋ ਕੱਚੇ ਆਪਾਂ ਸਿਲਾਈ ਲਗਾਉਂਦੇ ਹੁੰਦੇ ਹਾਂ, ਉੱਥੇ ਉੱਥੇ ਆਪਾਂ ਇਹਨੂੰ ਲਗਾਵਾਂਗੇ, ਠੀਕ ਹੈ ਜੀ। ਤੇ ਐਵੇਂ ਆਪਾਂ ਫਿਰ ਦੂਜੀ ਸਾਈਡ ਵੀ ਇਹਨੂੰ ਲਗਾ ਲਵਾਂਗੇ। ਇਹਦੇ ਨਾਲ ਦੇਖੋ ਆਪਣਾ ਘੱਟੋ ਘੱਟ ਅੱਧਾ ਘੰਟਾ ਜਿਹੜਾ ਹੈਗਾ ਟਾਈਮ ਬਚ ਜਾਂਦਾ ਸਿਲਾਈ ਦਾ, ਠੀਕ ਹੈ ਜੀ। ਜਦੋਂ ਆਪਾਂ ਕੱਚਾ ਕਰਦੇ ਹਾਂ ਅੱਧਾ ਘੰਟਾ ਇਹਦਾ ਬਚ ਜਾਂਦਾ ਹੁੰਦਾ ਤੇ ਮਿੰਟੋ ਮਿੰਟ ਜਿਹੜਾ ਹੈਗਾ ਸੂਟ ਆਪਣਾ ਜਿਹੜਾ ਰੈਡੀ ਹੋ ਜਾਂਦਾ। ਐਂ ਲੱਗਦਾ ਜਿਵੇਂ ਕਿ ਆਪਾਂ ਨੇ ਸਿੰਪਲ ਸੂਟ ਹੀ ਸਟਿਚ ਕਰਿਆ ਹੋਵੇ ਬਿਨਾਂ ਲਾਈਨਿੰਗ ਤੋਂ ਹੀ। ਇੰਨਾ ਟਾਈਮ ਦਾ ਸੱਚੀ ਫਰਕ ਪੈ ਜਾਂਦਾ ਹੁੰਦਾ। ਗਲਾ ਵੀ ਦੇਖੋ ਮੈਂਨੇ ਇਹਦੇ ਨਾਲ ਪੇਸਟ ਕਰ ਲਵਾਂਗੀ, ਜਿਹੜਾ ਆਪਾਂ ਗਲੇ 'ਤੇ ਕੱਚਾ ਪਾਉਂਦੇ ਹੁੰਦੇ ਹਾਂ, ਤੇ ਸਿਰਫ ਪਲੇਟਾਂ ਛੱਡ ਕੇ, ਪਲੇਟਾਂ 'ਤੇ ਨਹੀਂ ਮੈਂਨੇ ਸਿਰਫ ਇਹ ਲਗਾਈ ਹੈਗੀ। ਤੁਸੀਂ ਪਲੇਟਾਂ 'ਤੇ ਹੱਥ ਨਾਲ ਜਿਵੇਂ ਕਿ ਆਪਾਂ ਸੂਈ ਨਾਲ ਲਗਾ ਸਕਦੇ ਹੋ, ਕੱਚਾ ਕਰ ਸਕਦੇ ਹੋ, ਜਾਂ ਆਪਣੀ ਮਸ਼ੀਨ ਨਾਲ ਹੀ, ਠੀਕ ਹੈ ਜੀ। ਐਵੇਂ ਕਰਕੇ ਆਪਾਂ ਇਹ ਕੱਚਾ ਆਪਾਂ ਕਰ ਲਵਾਂਗੇ। ਤੇ ਇਹਦਾ ਇੱਕ ਇਹ ਫਾਇਦਾ ਵੀ ਹੈ, ਜਿਵੇਂ ਕਈ ਵਾਰੀ ਆਪਾਂ ਵਰਕ ਵਾਲੇ ਸੂਟ ਹੁੰਦੇ ਨੇ ਹੈ ਨਾ, ਸਾਈਡਾਂ 'ਤੇ ਨਗ ਵਗੈਰਾ ਹੁੰਦੇ ਨੇ, ਸਟੋਨ ਵਗੈਰਾ ਹੁੰਦੇ ਨੇ, ਉਹ 'ਤੇ ਦੇਖੋ ਮਸ਼ੀਨ ਚਲਾਉਣੀ ਕਿੰਨੀ ਔਖੀ ਹੁੰਦੀ ਹੈ, ਆਪਾਂ ਨੂੰ ਨਗ ਵਗੈਰਾ ਤੋੜਨੇ ਪੈਂਦੇ ਨੇ ਹੈ ਨਾ, ਤਾਂ ਇਹਦੇ ਨਾਲ ਉਹ ਵੀ ਆਪਣਾ ਜਿਹੜਾ ਟਾਈਮ ਇਹਦੇ ਨਾਲ ਬਚੂਗਾ। ਤੇ ਬਹੁਤ ਵਧੀਆ ਇਹ ਜਿਹੜੀ ਹੈਗੀ ਹੈ ਗਮ ਹੈਗੀ ਹੈ, ਤੇ ਇਹਦੇ ਨਾਲ ਮੈਨੂੰ ਲੱਗਦਾ ਘੱਟੋ ਘੱਟ ਆਪਾਂ ਛੇ ਸੱਤ ਸੂਟ ਤਾਂ ਜਿਹੜੇ ਹੈਗੇ ਆਪਾਂ ਇਹਦੇ ਨਾਲ ਕਰ ਸਕਦੇ ਹਾਂ, ਠੀਕ ਹੈ ਨੀ। ਥੋੜ੍ਹੀ ਥੋੜ੍ਹੀ ਲਗਾਉਣੀ ਹੈ, ਬਿਲਕੁਲ ਵੀ ਐਵੇਂ ਨਹੀਂ ਹੈਗੀ ਆਪਾਂ ਨੇ ਜ਼ਿਆਦਾ ਜ਼ਿਆਦਾ ਲਗਾਉਣੀ ਹੈ ਬਿਲਕੁਲ। ਤੇ ਇਹ ਸੁੱਕਦੀ ਵੀ ਨਹੀਂ ਹੈਗੀ। ਇਹਦੇ ਨਾਲ ਜਿਹੜੀ ਹੈਗੀ ਇਹਦਾ ਢੱਕਣ ਹੈ, ਉਹਦੇ ਵਿੱਚ ਹੀ ਜਿਹੜਾ ਹੈਗਾ ਸੂਈ ਦੀ ਉਹ ਦਿੱਤੀ ਹੁੰਦੀ ਹੈ ਵੀ ਵੀ ਨਾਲ ਦੀ ਨਾਲ ਇਹਦੀ ਜਿਹੜੀ ਹੈਗੀ ਹੈ ਮਤਲਬ ਕਿ ਸੁੱਕੇ ਨਾ ਇਹ, ਠੀਕ ਹੈ ਜੀ। ਅਤੇ ਲਓ ਜੀ, ਐਵੇਂ ਕਰਕੇ ਦੇਖੋ ਆਪਾਂ ਨੇ ਜਿਹੜੀ ਹੈਗੀ ਹੈ ਪੇਸਟ ਕਰ ਲਿਆ। ਅਤੇ ਤੁਸੀਂ ਯਕੀਨ ਨਹੀਂ ਮੰਨਣਾ, ਜਦੋਂ ਮੈਂਨੇ ਇਹ ਸੂਟ ਸਟਿਚ ਕਰਦਾ ਨਾ, ਮੈਨੂੰ ਪਤਾ ਵੀ ਨਹੀਂ ਲੱਗਿਆ ਕਿ ਮੈਂਨੇ ਇਹ ਲਾਈਨਿੰਗ ਵਾਲਾ ਸੂਟ ਹੈ ਜਿਹੜਾ ਸਟਿਚ ਕਰਿਆ, ਠੀਕ ਹੈ ਜੀ। ਬਹੁਤ ਜ਼ਿਆਦਾ ਆਸਾਨ ਤਰੀਕੇ ਨਾਲ ਜਿਹੜਾ ਹੈਗੇ ਆਪਣਾ ਜਿਹੜਾ ਸੂਟ ਹੈ, ਲਾਈਨਿੰਗ ਆਪਣੀ ਪੇਸਟ ਹੋ ਗਈ ਹੈ। ਮੈਂ ਕਹਿੰਦੀ ਇਹ ਤੋਂ ਵੱਧ ਹੋਰ ਆਸਾਨ ਤਰੀਕਾ ਕੋਈ ਹੈ ਹੀ ਨਹੀਂਗਾ, ਹੋ ਹੀ ਨਹੀਂ ਸਕਦਾ ਹੈਗਾ, ਠੀਕ ਹੈ ਜੀ। ਅਤੇ ਲਓ ਜੀ, ਐਵੇਂ ਕਰਕੇ ਆਪਾਂ ਨੇ ਜਿਹੜਾ ਸੂਟ ਹੈ ਸਾਰਾ ਇਹ ਆਪਾਂ ਨੇ ਪੇਸਟ ਕਰ ਲਿਆ, ਆਰਮ ਹੋਲ, ਗਲਾ ਵੀ ਅਤੇ ਜਿਹੜੇ ਹੈਗੇ ਨੇ ਤੀਰੇ ਵਗੈਰਾ ਵੀ, ਦੋਨੇ ਪੀਸਾਂ 'ਤੇ ਬਾਹਾਂ ਵੀ ਆਪਾਂ ਕਰ ਸਕਦੇ ਹਾਂ। ਇਹਦੇ ਨਾਲ ਆਪਾਂ ਸਲਵਾਰ ਵੀ ਜਿਹੜੀ ਹੈਗੀ ਆਪਾਂ ਉਹ ਵੀ ਇਹਦੇ ਨਾਲ ਜਿਹੜੀ ਹੈਗੀ ਆਪਾਂ ਅਟੈਚ ਕਰ ਸਕਦੇ ਹਾਂ, ਲਾਈਨਿੰਗ ਆਪਾਂ ਅਟੈਚ ਕਰ ਸਕਦੇ ਹਾਂ, ਠੀਕ ਹੈ ਜੀ, ਸਲਵਾਰ ਦੀ ਜਿਹੜੀ ਲਾਈਨਿੰਗ ਹੈਗੀ ਆ। ਅਤੇ ਦੇਖੋ ਜੀ, ਬਹੁਤ ਵਧੀਆ ਇਹ ਪਿਆ ਲੱਗੀ ਮੈਨੂੰ ਗਮ, ਅਤੇ ਬਹੁਤ ਸੋਹਣਾ ਤਰੀਕਾ, ਬਹੁਤ ਵਧੀਆ ਤਰੀਕਾ ਇਹ ਆਪਣੀ ਲਾਈਨਿੰਗ ਨੂੰ ਪੇਸਟ ਕਰਨ ਦਾ, ਠੀਕ ਹੈ ਜੀ। ਇੰਝ ਕਰਕੇ ਆਪਾਂ ਨੇ ਇਹਨੂੰ ਲਗਾ ਲੈਣਾ ਚੰਗੀ ਤਰ੍ਹਾਂ। ਕੱਪੜਾ ਆਪਾਂ ਨੇ ਇੱਕ ਵਾਰੀ ਜ਼ਰੂਰ ਸੈੱਟ ਕਰਨਾ, ਕੋਈ ਵੀ ਵਲ ਵਗੈਰਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਪਹਿਲਾਂ ਆਪਣੇ ਜਿਹੜੇ ਕੱਪੜੇ ਨੂੰ ਪ੍ਰੈਸ ਵੀ ਕਰ ਸਕਦੇ ਹੋ, ਉਹਦੇ 'ਚ ਜਿੰਨੇ ਵੀ ਵਲ ਹੋਣਗੇ ਉਹ ਕੱਢ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇੰਝ ਕਰਕੇ ਆਪਾਂ ਨੇ ਜਿਹੜੀ ਹੈਗੀ ਇਹ ਸ਼ਰਟ ਹੈ ਜਿਹੜੀ ਆਪਣੀ ਲਾਈਨਿੰਗ ਆਪਾਂ ਨੇ ਅਟੈਚ ਕਰਤੀ ਹੈ। ਅਤੇ ਚੈਨਲ 'ਤੇ ਜਿਹੜੇ ਨਵੀਂ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਵੀ ਜ਼ਰੂਰ ਕਰਕੇ ਜਾਇਓ ਜੀ, ਠੀਕ ਹੈ ਜੀ। ਇੱਕ ਆਪਣਾ ਦੂਜਾ ਚੈਨਲ ਹੈਗਾ, ਉਸ 'ਤੇ ਵੀ ਜ਼ਰੂਰ ਵਿਜ਼ਿਟ ਕਰਨਾ, ਸਿੱਧੂ ਮਿਨੀ ਵਲੋਗ 'ਤੇ। ਉਹਦੇ 'ਤੇ ਆਪਾਂ ਆਪਣੇ ਘਰ ਦੇ ਜਿਹੜੇ ਵਲੋਗ ਵਗੈਰਾ ਹੁੰਦੇ ਨੇ ਉਹ ਪਾਉਂਦੇ ਹਾਂ, ਠੀਕ ਹੈ ਜੀ। ਲਓ ਜੀ, ਆਪਣਾ ਹੋ ਗਿਆ। ਆਹ ਦੇਖੋ, ਲਾਈਨਿੰਗ ਅਟੈਚ ਹੋ ਗਈ ਹੈ ਅਤੇ ਮਿੰਟੋ ਮਿੰਟ ਹੀ ਜਿਹੜਾ ਹੈਗਾ ਆਪਣਾ ਸੂਟ ਇਹ ਹੁਣ ਰੈਡੀ ਹੋ ਜਾਊਗਾ। ਅਤੇ ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਫਰੈਂਡ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਅੱਗੇ ਤੁਹਾਨੂੰ ਕਿਸ ਟੋਪਿਕ 'ਤੇ ਵੀਡੀਓ ਚਾਹੀਦੀ ਆ, ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ, ਆਪਾਂ ਜ਼ਰੂਰ ਲੈ ਕੇ ਆਵਾਂਗੇ। ਅਤੇ ਲਓ ਜੀ, Velvet ਸੂਟ 'ਤੇ ਆਪਾਂ ਨੇ ਜਿਹੜੀ ਹੈਗੀ ਲਾਈਨਿੰਗ ਪੇਸਟ ਕਰ ਲਈ ਹੈ। ਅਤੇ ਇਹ ਲਾਈਨਿੰਗ ਹੈਗੀ ਆਪਣੀ ਕੋਟਨ ਦੀ, ਉਹ ਲਾਈਨਿੰਗ ਲਗਾਈ ਆਪਾਂ ਨੇ, ਜਿਹੜੀ ਆਪਣੀ ਫੁੱਲ ਵੈਲ ਹੁੰਦੀ ਹੈ, ਵਿਮਲ ਦੀ ਆਉਂਦੀ ਹੈ, ਉਹੀ ਲਾਈਨਿੰਗ ਆਪਾਂ ਨੇ ਲਗਾਈ ਹੈ, ਠੀਕ ਹੈ ਜੀ। ਲਓ ਜੀ, ਹੈ ਨਾ, ਦੇਖੋ ਸੁੱਕ ਵੀ ਗਿਆ ਇਹ ਬਿਲਕੁਲ ਵੀ, ਜਿੰਨਾ ਮਰਜ਼ੀ ਆਪਾਂ ਇਹਨੂੰ ਹਿਲਾਈ ਜਾਈਏ ਉਤਰਦੀ ਨਹੀਂ ਹੈਗੀ ਇਹ, ਠੀਕ ਹੈ ਜੀ। ਓਕੇ, ਟਾਟਾ, ਬਾਏ ਬਾਏ, ਕੱਲ੍ਹ ਨੂੰ ਫਿਰ ਮਿਲਾਂਗੇ ਆਪਾਂ।